ਜੂਨ ਨੂੰ ਭਾਰਤ ਦੇ ਸਾਰੇ ਰਾਜਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਪੁੱਤਲੇ ਫੂਕੇ ਜਾਣਗੇ ਵਰਚੁਅਲ ਮੀਟਿੰਗ ਦੇ ਰਾਹੀਂ ਕਿਸਾਨ ਆਗੂਆਂ ਨੇ ਫੈਸਲਾ ਲਿਆ ਹੈ। ਮਾਮਲਾ ਸੂਬਾ ਸਰਕਾਰ ਦੇ ਵੱਲੋਂ ਲਗਾਤਾਰ ਕਿਸਾਨਾਂ ਅਤੇ ਮਜ਼ਦੂਰਾਂ ਦੇ ਸੰਘਰਸ਼ ਨੂੰ ਦਬਾਉਣ ਦੀ ਕੋਸ਼ਿਸ਼ ਦਾ ਹੈ। ਸਬਠਿੰਦਾ ਦੇ ਕੱਸੇ ਕੱਸੋ ਖਾਲਾ ਦੇ ਵਿੱਚ ਪਿੰਡ ਦੇ ਵਿੱਚੋਂ ਜ਼ਬਰੀ ਦੇ ਨਾਲ ਕੱਜਾਂ ਦੇ ਮਾਮਲੇ ਵਿੱਚ ਕੀਤੀਆਂ ਗਈਆਂ ਗ੍ਰਿਫਤਾਰੀਆਂ ਦਾ ਸਖਤ ਵਿਰੋਧ ਕੀਤਾ ਗਿਆ। ਸਹਿਯੋਗ ਕਿਸਾਨ ਮੋਰਚਾ ਗੈਰ ਰਾਜਨੀਤਿਕ ਪਾਰਥ ਦੇ ਆਗੂ ਅਤੇ ਕਿਸਾਨ ਤੇ ਜਵਾਨ ਪਲਾਈ ਯੂਨੀਅਨ ਪੰਜਾਬ ਦੇ ਪ੍ਰਧਾਨ ਸੁਖਦੇਵ ਸਿੰਘ ਪੋਜਰਾਜ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਕਈ ਹੈ ਜੋ ਖਜ਼ਾਨਾ ਤੇ ਮਜ਼ਦੂਰਾਂ ਦੇ ਵੱਲੋਂ ਜਿੱਥੇ ਕੀ ਫੈਸਲਾ ਲਿਆ ਗਿਆ ਮੁੱਖ ਮੰਤਰੀ ਭਗਵੰਤ ਮਾਨ ਦੇ ਪੁਤਲੇ ਦੇ ਜੜੇ ਕੀ ਸਾਰੇ ਸ਼ਹਿਰਾ ਦੇ ਵਿੱਚ ਫੂਕੇ ਜਾਣਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਵੇਗਾ ਕਿਸਾਨ ਆਗੂਆਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਤੇ ਐਲਾਨ ਕੀਤਾ ਗਿਆ 3 ਜੂਨ ਨੂੰ ਸਾਰੇ ਸ਼ਹਿਰਾਂ ਦੇ ਵਿੱਚ ਜਿੱਥੇ ਕੀ ਪ੍ਰਧਾਨ ਮੰਤ ਮਾਫਗਨਾ ਮੁੱਖ ਮੰਤਰੀ ਭਗਵੰਤ ਮਾਨ ਦੇ ਜੁਥੇ ਕੀ ਪੁਤਲੇ ਫੂਕੇ ਜਾਣਗੇ ਵੈਕਰ ਜੀ ਕਾਕਾ ਸਾਹਿਬ ਵੈਕਰ ਜੀ ਕੀ ਫਤੇ ਪੰਜਾਬ ਦੇ ਲੋਕਾਂ ਲਈ ਬਹੁਤ ਚਿੰਤਾਜਨਕ ਗੱਲ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨਾਂ ਤੇ ਮਜ਼ਦੂਰਾਂ ਦੇ ਮਸਲੇ ਤਾਂ ਹੱਲ ਨਹੀਂ ਕਰ ਰਿਹਾ ਪਰ ਉਹ ਜਿੱਥੇ ਵੀ ਧਰਨੇ ਪ੍ਰਦਰਸ਼ਨ ਹੁੰਦੇ ਆ ਉਥੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਲਾਠੀ ਚਾਰਜ ਕਰਨਾ ਕਿਸਾਨਾਂ ਮਜ਼ਦੂਰਾਂ ਨੂੰ ਚੱਕ ਕੇ ਜੇਲ੍ਹਾਂ ਵਿੱਚ ਡਕਣਾ ਜਿਵੇਂ ਕਿ ਪਿਛਲੇ ਸਮੇਂ ਵੀ ਇਹਨਾਂ ਨੇ ਇਹ ਸ਼ਾਇਦ ਭਾਰਤ ਦੇ ਵਿੱਚ ਪਹਿਲੀ ਵਾਰ ਹੋਇਆ ਜਦੋਂ ਇਹਨਾਂ ਨੇ ਮੀਟਿੰਗ ਤੇ ਬੁਲਾ ਕੇ ਤੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਮੋਰਚਿਆਂ ਨੂੰ ਇਹਨਾਂ ਨੇ ਖਦੇੜਿਆ ਅਤੇ ਕਿਸ ਤਰ੍ਹਾਂ ਲੁੱਟਿਆ ਸੋ ਹੁਣ ਇੱਕ ਪਿੰਡ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਸੋਖਾ ਨਾ ਜਿੱਥੇ ਸਰਕਾਰ ਧੱਕੇ ਨਾਲ ਪਿੰਡ ਦੇ ਲੋਕਾਂ ਦੀ ਮਰਜ਼ੀ ਦੇ ਵਿਰੁੱਧ ਪਿੰਡ ਦੇ ਵਿਚਾਏ ਉਹਦੀ ਇਹ ਗੰਦੇ ਨਾਲੇ ਦਾ ਜੋ ਪਾਣੀ ਹੈ ਉਹਨੂੰ ਲਗਾ ਰਹੇ ਸੋ ਪਿੰਡ ਦੇ ਲੋਕ ਵਿਰੋਧ ਕਰਦੇ ਆ ਜਦੋਂ ਵਿਰੋਧ ਕਰਦੇ ਆ ਉੱਥੇ ਵਿਕਕੂ ਸਿੱਧੂਪੁਰ ਨੇ ਜਾ ਕੇ ਤੇ ਜਦੋਂ ਮੋਰਚਾ ਲਾਇਆ ਤਾਂ ਆਗੂਆਂ ਨੂੰ ਫੜ ਕੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡੱਕ ਦਿੱਤਾ ਸੋ ਕਾਕਾ ਸਿੰਘ ਕੋੜਲਾ ਜੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨਾ ਹੋਰ ਵੀ ਮੁਕਸਰ ਜੇਲ੍ਹ ਦੇ ਵਿੱਚ ਬਠਿੰਡੇ ਆਗੂ ਆਪਣਾ ਬੰਦ ਨੇ ਜਿਨ੍ਹਾਂ ਦੇ ਵਿੱਚ ਹੀ ਆਗੂਆਂ ਨੇ ਜਿਹੜਾ ਉਹ ਭੁਖੜ ਹਟਾਲ ਜਾਨੀ ਕਿ ਮਤਲਬ ਉਹ ਸ਼ੁਰੂ ਕੀਤਾ ਹੋਇਆ ਸੋ ਇਸ ਧੱਕੇ ਦੇ ਵਿਰੁੱਧ ਇਸ ਜ਼ਬਰ ਦੇ ਵਿਰੁੱਧ ਵੀਕੇ ਜੂ ਸਿੱਧੂਪੁਰ ਦੇ ਪ੍ਰਧਾਨ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਆਜਿਤੀਕ ਭਾਰਤ ਦੇ ਕੌਮੀ ਕਨਿਊਨਰ ਡਿਗਰੀ ਸਿੰਘ ਢੱਲੇਵਾਲ ਜੀ ਨੇ ਬੀਤੇ ਕੱਲ ਪ੍ਰੈਸ ਕਾਨਫਰੰਸ ਕਰਨੀ ਸੀ ਬਠਿੰਡੇ ਜਦੋਂ ਸਰਕਾਰ ਨੂੰ ਪਤਾ ਲੱਗਾ ਪ੍ਰੈਸ ਕਾਨਫਰੰਸ ਕਰਨੀ ਹੈ ਇਹਨਾਂ ਨੇ ਤਾਂ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਢੱਲੇਵਾਲ ਜੀਆਂ ਦੇ ਘਰੇ ਲਾ ਕੇ ਉਹਨਾਂ ਨੂੰ ਨੱਟਲੇ ਬੰਦ ਕਰੀ ਰੱਖਿਆ ਉਹਨਾਂ ਨੇ ਪ੍ਰੈਸ ਕਾਨਫਰੰਸ ਨਹੀਂ ਕਰ ਦਿੱਤੀ ਗਈ ਧਰਨੇ ਪ੍ਰਦਰਸ਼ਨ ਕਰਨ ਤੋਂ ਰੋਕਣਾ ਮੋਰਚਿਆਂ ਨੂੰ ਖਦੇੜਨਾ ਹੀ ਗੈਰ ਸੰਧਾਨਿਕ ਹੈ ਪਰ ਇਹ ਤਾਂ ਅਤ ਨੀਵੇਂ ਦਰਜੇ ਦੀ ਹਰਕਤ ਹੈ ਪੰਜਾਬ ਸਰਕਾਰ ਦੀ ਕਿ ਕਿਸਾਨ ਆਗੂਆਂ ਨੂੰ ਪ੍ਰੈਸ ਕਾਨਫਰੰਸ ਨਹੀਂ ਕਰਦੇ ਇਹ ਤਾਂ ਲੋਕਾਂ ਦੇ ਮੂੰਹ ਦੇ ਵਿੱਚ ਜ਼ਹਿਰ ਪਾ ਕੇ ਮਾਰਨ ਵਾਲੀ ਗੱਲ ਹੈ ਜਿੱਤੇ ਮਾਨ ਸਰਕਾਰ ਉਤਰਾਈ ਹੈ ਸੋ ਇਸ ਸਾਰੇ 15 ਸਖਤ ਨੋਟਿਸ ਲੈਦਿਆਂ ਹੋਏ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸ਼ਾਂਮ ਜਿੱਥੇ ਬੰਦੀਆਂ ਨੇ ਬੀਤੀ ਰਾਤ ਐਮਰਜੈਂਸੀ ਆਨਲਾਈਨ ਮੀਟਿੰਗ ਕਰਕੇ ਤੇ ਇਹ ਫੈਸਲਾ ਲਿਆ ਕਿ ਕੱਲ 3 ਜੂਨ ਨੂੰ ਦੇਸ਼ ਵਿਆਪੀ ਪ੍ਰੋਗਰਾਮ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਡਿਪਟੀ ਕਮਿਸ਼ਨਰਾਂ ਦੇ ਦਫਤਰਾਂ ਮੂਰੇ ਭਗਵੰਤ ਮਾਨ ਦੇ ਪੁਤਲੇ ਫੂਕੇ ਜਾਣਗੇ ਪੂਰੇ ਭਾਰਤ ਦੇ ਵਿੱਚ ਸੋ ਇਸ ਪ੍ਰੋਗਰਾਮ ਨੂੰ ਨਿਪਰੇ ਚਾੜਨ ਦੇ ਵਾਸਤੇ ਜਫੇਬੰਦੀਆਂ ਜਿਹੜੀਆਂ ਨੇ ਉਹ ਵੱਡੇ ਪੱਧਰ ਤੇ ਤਿਆਰੀ ਕਰ ਰਹੀਆਂ ਨੇ ਸੋ ਅਸੀਂ ਸਖਤ ਲਫ਼ਜ਼ਾਂ ਦੇ ਵਿੱਚ ਨਿਖੇਦੀ ਕਰਦੇ ਆ ਭਗਵੰਦ ਮਾਨ ਸਰਕਾਰ ਦੀ ਇਸ ਕਾਰਵਾਈ ਦੀ ਚਾਹੇ ਉਹ ਭਤਮਾਲਾ ਪ੍ਰੋਜੈਕਟ ਤਹਿਤ ਚੱਲਦ ਹੋ ਰਿਹਾ ਹੈ ਚਾਹੇ ਉਹ ਗੰਦੇ ਨਾਲੇ ਨੂੰ ਉੱਚ ਨਗਾਉਣ ਦੇ ਲਈ ਜੋ ਉਥੇ ਵਰਤਾਰਾ ਭਗਵੰਦ ਮਾਨ ਸਰਕਾਰ ਅੱਧੇ ਨੀਵੇਂ ਦਰਜੇ ਦਾ ਕਰ ਰਹੀ ਹੈ ਅਸੀਂ ਭਗਵੰਦ ਮਾਨ ਨੂੰ ਵਾਰਨ ਦਿੰਦੇ ਆ ਕਿ ਆਪਣੀਆਂ ਇਹਨਾਂ ਕੁੱਝੀਆਂ ਹਰਕਤਾਂ ਤੋਂ ਬਾਝਾਓ ਤੇ ਜਿਹੜੇ ਕਿਸਾਨਾਂ ਦੇ ਮਸਲੇ ਹੱਲ ਕਰਨ ਵਾਲੇ ਨੇ ਉਹਨਾਂ ਮਸਲਿਆਂ ਨੂੰ ਹੱਲ ਕਰੋ ਜਿੱਥੋਂ ਦੀ ਉਹ ਡਰੇਨ ਜਿੱਥੋਂ ਦੀ ਉਹ ਲੋਕ ਸਹਿਮਤ ਨੇ ਉਥੋਂ ਦੀ ਉਸ ਡਰੇਨ ਨੂੰ ਕੱਢੋ ਨਹੀਂ ਤਾਂ ਲੋਕਾਂ ਦਾ ਵੱਡੇ ਪੱਦਰ ਦੇ ਉੱਤੇ ਰੋਹ ਜਿਹੜਾ ਉਹ ਤੁਹਾਡੇ ਸਾਹਮਣੇ ਖੜਾ ਇਹ ਰੋਹ ਤੁਹਾਡੇ ਤੋਂ ਸਾਭਿਆ ਨਹੀਂ ਜਾਣਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ